ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਇੰਨੀ ਇੱਜ਼ਤ ਮਾਣ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ। ਤੁਸੀਂ ਸਾਰਿਆਂ ਦਾ ਪਿਆਰ ਹੈ, ਤੁਸੀਂ ਆਏ। ਪਹਿਲਾ ਸਵਾਲ ਤਾਂ ਤੁਹਾਡੇ ਤੇ, ਤੁਹਾਨੂੰ ਕੈਸੀ ਲੱਗੀ? ਜੇ ਪ੍ਰੈਸ ਵਾਲੇ ਨੂੰ, ਚੈਨਲਾਂ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ, ਤਾਂ ਫਿਰ ਇਹ ਫਿਲਮ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ ਔਰ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਜਿੰਨੇ ਕਲਾਕਾਰ ਖੜੇ ਹੈ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਕੁਲਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਆ ਬਿਟੀਆਂ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ। ਬਹੁਤ ਕੁਝ ਸਿੱਖਣ ਨੂੰ ਹੈ, ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਇੱਜ਼ਤ ਮਾਣ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ। ਤੁਸੀਂ ਸਾਰਿਆਂ ਦਾ ਪਿਆਰ ਹੈ, ਤੁਸੀਂ ਆਏ। ਪਹਿਲਾ ਸਵਾਲ ਤਾਂ ਤੁਹਾਡੇ ਤੇ, ਤੁਹਾਨੂੰ ਕੈਸੀ ਲੱਗੀ? ਜੇ ਪ੍ਰੈਸ ਵਾਲੇ ਨੂੰ, ਚੈਨਲਾਂ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ, ਤਾਂ ਫਿਰ ਇਹ ਫਿਲਮ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ ਔਰ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਜਿੰਨੇ ਕਲਾਕਾਰ ਖੜੇ ਹੈ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਕੁਲਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਆ ਬਿਟੀਆਂ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ। ਬਹੁਤ ਕੁਝ ਸਿੱਖਣ ਨੂੰ ਹੈ, ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ। ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।